ਮਿੱਤਰ ਪਿਆਰਿਓ, ਅੱਜ ਫਿਰ ਜਿਉਂਦ ਪਿੰਡ ਦੀ ਸੱਥ 'ਚ ਖੜ੍ਹੇ ਆ। ਜਿਉਂਦ ਪਿੰਡ ਦੇ ਵਿੱਚ ਕਿਸਾਨਾਂ ਦਾ ਮੋਰਚਾ ਲੱਗਾ ਹੋਇਆ। ਪੁਲਿਸ ਪ੍ਰਸ਼ਾਸਨ ਦੇ ਨਾਲ ਤਣਾਅਪੂਰਨ ਸਥਿਤੀ ਪਿਛਲੇ ਦਿਨਾਂ ਤੋਂ ਬਣੀ ਹੋਈ ਆ, ਕਿਉਂਕਿ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਜ਼ਮੀਨ ਕਿਸਾਨਾਂ ਦੀ ਅਸੀਂ ਦੱਬਣ ਨਹੀਂ ਦੇਣੀ, ਅਸੀਂ ਖੋਹਣ ਨਹੀਂ ਦੇਣੀ, ਤੇ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਅਸੀਂ ਇਹ ਜ਼ਮੀਨ ਦੀ ਨਿਸ਼ਾਨਦੇਹੀ ਕਰਾ ਕੇ ਇਹਨਾਂ ਕਿਸਾਨਾਂ ਤੋਂ ਲੈਣੀ ਹੈ। ਸੋ ਪਿਛਲੇ ਦਿਨੀਂ ਜਿਹੜੇ ਉਗਰਾਹਾਂ ਜਥੇਬੰਦੀ ਦੇ ਆਗੂ ਨੇ, ਉਹਨਾਂ ਦੇ ਉੱਪਰ ਪਰਚੇ ਵੀ ਦਰਜ ਕੀਤੇ ਗਏ ਨੇ। ਤਾਜ਼ਾ ਸਥਿਤੀ ਕੀ ਹੈ, ਆਪਾਂ ਗੱਲ ਕਰਦੇ ਹਾਂ। ਸ਼ਿੰਗਾਰਾ ਸਿੰਘ ਮਾਨ ਆਪਣੇ ਨਾਲ ਨੇ। ਸ਼ਿੰਗਾਰਾ ਸਿੰਘ ਜੀ, ਕੀ ਸਥਿਤੀ ਹੈ? ਜਿਵੇਂ ਟਕਰਾਅ ਹੋਇਆ, ਤਣਾ ਤਣੀ ਬਣੀ, ਤੁਹਾਡੀ ਜਥੇਬੰਦੀ ਦੇ ਆਗੂਆਂ ਤੇ, ਜੋਗਿੰਦਰ ਸਿੰਘ ਉਗਰਾਹਾਂ ਪ੍ਰਧਾਨ ਤੋਂ ਲੈ ਕੇ ਕਈ ਸਾਰੇ ਆਗੂਆਂ ਤੇ ਪਰਚੇ ਦਰਜ ਕੀਤੇ ਗਏ ਨੇ। ਉਸ ਤੋਂ ਬਾਅਦ ਕੀ ਪ੍ਰਸ਼ਾਸਨ ਅੱਗੇ ਵਧ ਰਿਹਾ ਹੈ? ਕੋਈ ਫੜੋ ਫੜੀ ਆਗੂਆਂ ਦੀ ਸ਼ੁਰੂ ਕੀਤੀ ਹੈ ਜਾਂ ਕੀ ਸਥਿਤੀ ਹੈ?
ਸੋ ਸਭ ਤੋਂ ਪਹਿਲਾਂ ਤਾਂ ਬਖਸ਼ੀਸ਼ ਜੀ ਤੁਹਾਡਾ ਸਵਾਗਤ।
ਜੀ।
ਜਿਹੜੇ ਤੁਸੀਂ ਲਗਾਤਾਰ ਲੋਕਾਂ ਦੀ ਆਵਾਜ਼ ਕੁੱਲ ਦੁਨੀਆ ਤੱਕ, ਸਰਕਾਰਾਂ ਤੱਕ ਵੀ ਪਹੁੰਚਾ ਰਹੇ ਹੋ।
ਜੀ, ਧੰਨਵਾਦ।
ਜਿੱਥੋਂ ਤੱਕ ਫੜੋ ਫੜੀ ਦਾ ਜਾਂ ਉਹਦਾ ਸਵਾਲ ਆ, ਪਰਚਿਆਂ ਦਾ ਸਵਾਲ ਆ, ਹਾਲ ਦੀ ਘੜੀ ਪ੍ਰਸ਼ਾਸਨ, ਸਰਕਾਰ ਫੂਕ ਕੇ ਪੈਰ ਧਰ ਰਹੀ ਹੈ, ਕਿਉਂਕਿ ਇੱਕ ਤਾਂ ਜਿੰਨਾ ਕੁ ਦੇਖਦੇ ਆ ਪਿਛਲੇ ਦਿਨੀਂ ਜੋ ਸੰਨ 47 ਤੋਂ ਲੈ ਕੇ ਇੱਕ ਦੋ ਦਿਨ ਪਖੰਡ ਕਰਦੇ ਆ ਆਜ਼ਾਦੀ ਦੇ, 26 ਜਨਵਰੀ ਆ ਰਹੀ ਹੈ, ਉਹ ਕਹਿੰਦੇ ਵੀ ਗਣਤੰਤਰ ਦਿਵਸ ਆਇਆ ਇਹ ਤਾਂ, ਇਸ ਕਰਕੇ ਉਹਦਾ ਖਿਆਲ ਰੱਖਿਆ ਜਾ ਰਿਹਾ ਹੈ। ਦੂਜਾ ਉਹ 15 ਅਗਸਤ ਨੂੰ ਜਸ਼ਨ ਮਨਾਉਂਦੇ ਹੁੰਦੇ ਆ।
ਜੀ।
ਇਸ ਕਰਕੇ ਲੱਗਦਾ ਇਹ ਹੈ ਵੀ ਉਹ ਗਣਤੰਤਰ ਨੂੰ ਫੌਰੀ ਨਾ ਕਿਤੇ ਸੱਟ ਵੱਜੇ ਜੇ ਆਪਾਂ ਇੱਧਰ ਨੂੰ ਵਧਾਂਗੇ। ਹਲੇ ਤੱਕ ਫੜੋ ਫੜੀ ਵਾਲਾ ਕੋਈ ਨਹੀਂ। ਜਿੱਥੋਂ ਤੱਕ ਪਰਚਿਆਂ ਦਾ ਸਵਾਲ ਹੈ, ਦੇਖੋ ਸਾਡੇ ਤਾਂ ਪਰਚੇ ਪੈਂਦੇ ਆ ਜਦੋਂ, ਸਾਡੇ ਆਗੂ ਤਾਂ ਕਹਿੰਦੇ ਹੁੰਦੇ ਆ, ਸਾਰੇ ਲੜਨ ਵਾਲੇ ਜਿੰਨੇ ਹੈਗੇ ਵੀ ਜਦੋਂ ਇੱਕ ਪਰਚਾ ਪੈ ਗਿਆ, ਇੱਕ ਸਟਾਰ ਲੱਗ ਗਿਆ।
ਇੱਕ ਡਿਗਰੀ ਹੋ ਗਈ।
ਇੱਕ ਡਿਗਰੀ ਹੋਰ ਹੋ ਗਈ। ਤੇ ਜਦੋਂ ਜੇਲ੍ਹ 'ਚ ਆਇਆ ਏ, ਉਦੋਂ ਕਹਿੰਦੇ ਆ ਵੀ ਭਾਈ ਹੁਣ ਆਰਾਮ ਕਰ ਆਵਾਂਗੇ, 5 ਮਹੀਨੇ ਲੱਗਦੇ ਆ, 7 ਮਹੀਨੇ ਲੱਗਦੇ ਆ, ਕੋਈ ਸਾਲ ਲਵਾਉਂਦੇ ਆ, ਕਿੰਨੇ ਲਵਾਉਂਦੇ ਆ। ਇਹ ਹੁੰਦਾ ਸਾਡਾ। ਤੇ ਜਦੋਂ ਫਿਰ ਸਾਡੀਆਂ ਜਾਨਾਂ ਲੱਗਦੀਆਂ, ਠੀਕ ਆ, ਸਾਨੂੰ ਗਮ ਵੀ ਹੁੰਦਾ, ਪਰ ਉਹ ਜਾਨਾਂ ਲਾ ਕੇ ਅਸੀਂ ਕਹਿੰਦੇ ਆ ਵੀ ਸਾਡਾ ਜਨਮ ਇੱਧਰ ਸਫਲ ਹੋ ਗਿਆ। ਜੇ ਸਾਡੀ ਜਾਨ ਕਿਸਾਨ ਲਹਿਰ ਦੇ ਲੇਖੇ ਲੱਗੀ, ਅਸੀਂ ਕਹਿੰਦੇ ਆ ਲੇਖੇ ਲੱਗ ਗਈ। ਉਹ ਪਿਛਲੇ ਦਿਨਾਂ ਤੋਂ ਇਹ ਵਰਤਾਰਾ ਵੀ ਜਾਰੀ ਹੈ ਵੀ ਸਾਨੂੰ ਮੌਤ ਤੋਂ ਡਰ ਨਹੀਂ, ਸਾਨੂੰ ਪਰਚਿਆਂ ਤੋਂ ਡਰ ਨਹੀਂ, ਸਾਨੂੰ ਜੇਲ੍ਹਾਂ ਤੋਂ ਡਰ ਨਹੀਂ, ਕੋਈ ਮਾਮਲਾ ਨਹੀਂ। ਇਹ ਸਰਕਾਰਾਂ ਕਰਦੀਆਂ ਆਉਂਦੀਆਂ। ਜਦੋਂ ਅਸੀਂ ਤੁਰੇ ਆ ਇੱਧਰ, ਪੈਰ ਧਰੇ ਆ, ਇਹ ਤਾਂ ਤੈਅ ਸੀ। ਸਾਡੇ ਇਤਿਹਾਸ ਤੋਂ ਲੈ ਲਓ, ਸਿੱਖ ਇਤਿਹਾਸ ਦਾ ਵੀ ਇਹ ਹੈ। ਉਦੋਂ ਬਾਅਦ ਸਾਡੇ ਭਗਤ ਸਰਾਭਿਆਂ ਦਾ, ਗਦਰੀ ਬਾਬਿਆਂ ਦਾ ਇਤਿਹਾਸ ਹੈ ਇਹ।
ਜੀ।
ਤੇ ਜਦੋਂ ਇੱਧਰ ਵੀ ਪੈਰ ਧਰਿਆ, ਮੇਰੀ 1983 ਦੀ ਮੈਂਬਰਸ਼ਿਪ ਹੈ। ਅੱਛਾ। ਇਹ ਸੋਚ ਕੇ ਤੁਰੇ ਆ ਵੀ ਇਹ ਪਰਚੇ ਵੀ ਪੈਣਗੇ।
ਲਗਭਗ 42 ਸਾਲ ਹੋ ਗਏ ਤੁਹਾਨੂੰ ਜਥੇਬੰਦੀ।
42 ਚ ਹਾਲ ਹੋ ਗਏ। ਤੇ ਉਹ ਜਦੋਂ ਫੜ ਲੈਂਦੇ ਆ, ਫਿਰ ਆਪਦੀ ਮਾਨਾਈ ਵੀ ਕਰਦੇ ਆ ਵੀ ਭਲਾ ਡੋਲਦੇ ਆ। ਆਪਣੀ ਇੱਧਰਲੀ ਗੱਲ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ 2014 ਦੇ ਵਿੱਚ ਅਸੀਂ ਮੋਰਚਾ ਲਾਇਆ ਤੇ ਮੋਰਚਾ ਇਸ ਕਿਸਮ ਦਾ ਲਾਇਆ, ਉਦੋਂ 96 ਕਰੋੜ ਰੁਪਈਆ ਜਿਹੜਾ ਖੁਦਕੁਸ਼ੀ ਪੀੜਤ ਪਰਿਵਾਰਾਂ ਦਾ ਸਰਕਾਰ, ਬਾਦਲ ਸਰਕਾਰ ਸੀ ਉਦੋਂ, ਪ੍ਰਵਾਨ ਕਰੀ ਬੈਠੀ ਸੀ, ਵੰਡ ਨਹੀਂ ਰਹੀ ਸੀ। ਉਹਨਾਂ ਦੀ ਧੌਣ ਤੇ ਬਹਿ ਕੇ ਵੰਡਾਇਆ। ਉਦੋਂ ਬਾਅਦ ਫਿਰ ਉਹਨਾਂ ਨੇ ਸਾਡੇ ਨਾਲ ਕਿੜ ਕੱਢੀ, ਕਿਉਂਕਿ ਗੰਦੜ ਕਾਂਡ ਵਾਪਰ ਗਿਆ। ਉਦੋਂ ਬਾਅਦ ਗੰਦੜ ਕਾਂਡ ਦੇ ਉਹ ਲੜਕੀ ਨੂੰ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਖਾਤਰ ਸਾਨੂੰ ਫੜ ਕੇ ਜੇਲ੍ਹਾਂ 'ਚ ਸਿੱਟਿਆ।
ਫਿਰ ਉਦੋਂ ਇਹਨਾਂ ਨੇ ਕੀਤੀਆਂ ਮਨ ਆਈਆਂ, ਉਹ ਕਰਦੇ ਹੁੰਦੇ ਆ। 15 ਪਰਚੇ ਮੇਰੇ ਤੇ ਜੇਲ੍ਹ ਗਏ ਤੇ ਪਾਏ। ਇੱਕ ਪਰਚੇ ਜਦੋਂ ਆਉਂਦੇ ਸੀ ਬਾਹਰ, ਡਿਊਟੀ ਚੋਂ ਫੇਰ ਫੜ ਲੈਂਦੇ ਸੀ ਵੀ ਇਹ ਇਹਨਾਂ ਨੂੰ ਐਂ ਕਰੋ। ਸਗੋਂ ਮੈਂ ਅੰਦਰੋਂ ਅਰਜ਼ੀਆਂ ਦਿੱਤੀਆਂ ਵੀ ਮੇਰੇ ਤੇ 307 ਦੇ ਫਲਾਣੇ ਫਲਾਣੇ ਪਰਚੇ ਆ, ਹੁਣ ਪਾ ਲਓ ਤੁਸੀਂ ਆਪਦਾ, ਕੱਢ ਲਓ ਜਿਹੜਾ ਹੈਗਾ ਸ਼ੱਕ ਆਪਦਾ। ਪਰ ਕਿਉਂਕਿ ਉਹ ਵੇਂਹਦੇ ਹੁੰਦੇ ਆਏ ਜਾਣੀ ਉਹਨਾਂ ਪਰਚਿਆਂ ਪੁਰਚਿਆਂ ਚੋਂ ਭਰਾ ਮੇਰੇ ਆਏ, ਇਹ ਇਮਤਿਹਾਨ ਦੇ ਕੇ ਨਿਕਲੇ ਹੋਏ ਆ ਤੇ ਤੈਅ ਕੀਤਾ ਸਮਾਂ, ਪਤਾ ਹੈ ਵੀ ਇਹ ਸਾਰਾ ਕੁਝ ਹੋਊਗਾ, ਇਹ ਰੱਖ ਕੇ ਚੱਲੇ ਹੋਏ ਆ ਇਹ।
ਪਰ ਜਿੱਦਾਂ ਦਾ ਇਹ ਮਸਲਾ ਹੈ, ਜਿਵੇਂ ਇਹ ਗੁੰਝਲਦਾਰ ਮਸਲਾ ਬਣਿਆ, ਪ੍ਰਸ਼ਾਸਨ ਦਾ ਕੰਮ ਹੱਲ ਕੱਢਣਾ ਹੁੰਦਾ। ਭਗਵੰਤ ਮਾਨ ਸਾਹਿਬ ਇਹ ਦਾਅਵਾ ਕਰਦੇ ਨੇ ਕਿ ਮੈਂ ਤਾਂ ਕਿਸਾਨਾਂ ਚੋਂ ਗਿਆ, ਮੈਂ ਤਾਂ ਕਿਸਾਨਾਂ ਦਾ ਪੁੱਤ ਆ, ਮੈਨੂੰ ਤਾਂ ਕਿਸਾਨਾਂ ਦਾ ਦਰਦ ਪਤਾ। ਕੀ ਸਰਕਾਰ ਇਸ ਮਸਲੇ ਦਾ ਕੋਈ ਠੀਕ ਹੱਲ ਕੱਢਣ ਵੱਲ ਵਧ ਰਹੀ ਹੈ ਕਿ ਅਜੇ ਅੜ ਰਹੀ ਹੈ?
ਦੇਖੋ, ਹੱਲ ਇਹਨਾਂ ਨੇ ਨਹੀਂ ਕੱਢਣਾ। ਇਹਨਾਂ ਤੋਂ ਸਾਨੂੰ ਨਾ ਕੋਈ ਆਸ ਹੈ, ਨਾ ਪਹਿਲਾਂ ਸੀ, ਕਿਉਂਕਿ ਕੁਝ ਪੰਜਾਬ ਦੇ ਲੋਕਾਂ ਨੂੰ ਭੁਲੇਖਾ ਸੀਗਾ ਇਹਨਾਂ ਤੋਂ, ਉਹ ਭੁਲੇਖਾ ਦੂਰ ਹੋ ਗਿਆ। ਹੁਣ ਤਾਂ 3 ਸਾਲ ਵੀ ਹੋ ਗਏ, ਭੁਲੇਖਾ ਤਾਂ ਥੋੜੇ ਚਿਰ 'ਚ ਹੀ ਦੂਰ ਹੋ ਗਿਆ ਸੀ। ਇਹ ਤਾਂ ਇੱਕ ਕਹਾਵਤ ਕਹਿ ਸਕਦੇ ਆ ਵੀ ਭਗਵੰਤ ਮਾਨ ਦੇ, ਕੀ ਕਹਿ ਲਓ, ਸਾਰੇ ਹਾਕਮਾਂ ਦੇ ਹੀ, ਜਿਹੜੀ ਉਹ ਆਮ ਕਹਾਵਤ ਆ ਪੰਜਾਬੀ ਵੀ ਹਾਥੀ ਦੇ ਦੰਦ ਦਿਖਾਉਣ ਵਾਲੇ ਹੋਰ ਹੁੰਦੇ ਆ, ਖਾਣ ਵਾਲੇ ਹੋਰ ਹੁੰਦੇ ਆ। ਉਹ ਗੱਲਾਂ ਕਰਨੀਆਂ, ਦਿਖਾਵੇ ਕਰਦੇ ਆ। ਸਾਡਾ ਤਾਂ ਨਾਅਰਾ ਹੀ ਆ ਸਾਡੀਆਂ ਲੜਨ ਵਾਲੀਆਂ ਜਥੇਬੰਦੀਆਂ ਦਾ ਵੀ ਇਹ ਵਾਅਦੇ ਕਰਦੇ ਲੋਕਾਂ ਨਾਲ, ਜੁੜ ਜੁੜ ਬਹਿੰਦੇ ਜੋਕਾਂ ਨਾਲ। ਉਹ ਜੋਕਾਂ ਦੀਆਂ ਉਹਨਾਂ ਨੇ ਨੀਤੀਆਂ ਲਾਗੂ ਕਰਨੀਆਂ। ਠੀਕ ਆ, ਜਦੋਂ ਲੋਕ ਤਾਕਤ ਵੱਧਦੀ ਆ ਉਦੋਂ ਪਿੱਛੇ ਮੁੜਦੇ ਇੱਕ ਕਦਮ, ਫੇਰ ਗਾਂਹ ਵੱਧ ਜਾਂਦੇ ਆ। ਇਹਨਾਂ ਤੋਂ ਕੋਈ ਐਂ ਆਸ ਰੱਖ ਲਈਏ ਅਸੀਂ ਵੀ ਇਹ ਕੋਈ ਇਨਸਾਫ ਦੇਣਗੇ? ਤੇ ਹੁਣ ਖਾਸ ਕਰਕੇ ਭਗਵੰਤ ਮਾਨ ਨੂੰ ਤਾਂ ਦਿੱਲੀ ਪਿਆਰੀ ਆ, ਪੰਜਾਬ ਦਾ ਫਿਕਰ ਹੀ ਕੋਈ ਨਹੀਂ। ਸਾਰਾ ਪਰਿਵਾਰ, ਸਾਰਾ ਕੈਬਨਿਟ ਦਿੱਲੀ ਬੈਠੀ ਆ, ਪੰਜਾਬ ਪਵੇ ਢੱਠੇ ਖੂਹ 'ਚ। ਕੇਰਾਂ ਦਿੱਲੀ ਵਾਲੀ ਕੁਰਸੀ ਮਿਲਦੀ ਹੈ, ਕਿਉਂਕਿ ਪੰਜਾਬ ਵਾਲੀ ਤਾਂ ਕੇਰਾਂ ਧੋਖਾ ਦੇ ਕੇ ਲੈ ਲਈ ਨਾ। ਆ ਖੱਟੀ ਪੱਗ ਬੰਨ੍ਹ ਕੇ ਸਾਡੀ ਬਸੰਤੀ ਪੱਗ ਭਗਤ ਸਿੰਘ ਵਾਲੀ, ਇੱਕ ਵਾਰੀ ਧੋਖਾ ਦੇਣ 'ਚ ਪੰਜਾਬ ਦੇ ਲੋਕਾਂ ਨੂੰ ਕਾਮਯਾਬ ਹੋ ਗਏ।
ਪਰ ਭਗਵੰਤ ਮਾਨ ਤਾਂ ਅਜੇ ਵੀ ਬਸੰਤੀ ਪੱਗ ਹੀ ਬੰਨ੍ਹਦਾ ਜੀ।
ਉਹ ਤਾਂ ਫਿਰ ਇਹਨੂੰ ਲੱਗਦਾ ਵੀ ਮੇਰਾ ਭੁਲੇਖਾ ਹਜੇ ਪੈ ਰਿਹਾ, ਜਦੋਂ ਸੱਥਾਂ 'ਚ ਆਊ ਪਤਾ ਉਦੋਂ ਲੱਗ ਜੂਗਾ। ਸੱਥਾਂ 'ਚ ਆਉਣਾ ਹੈ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਵੀ ਅਸੀਂ ਤਾਂ ਵੀਆਈਪੀ ਕਲਚਰ ਖਤਮ ਕਰਾਂਗੇ, ਆਵੇ ਨਾ ਵੀਆਈਪੀ ਕਲਚਰ ਖਤਮ ਕਰਕੇ ਕਿਸੇ ਸੱਥ 'ਚ, ਪਤਾ ਲੱਗ ਜੂਗਾ ਉਹ ਇਹਨਾਂ ਦੀ ਉਹ ਇਹ ਬਸੰਤੀ ਪੱਗ ਦਾ। ਇਸ ਕਰਕੇ ਜਾਣੀ ਉਹਨਾਂ ਤੋਂ।
ਤੁਸੀਂ ਕਹਿੰਦੇ ਹੋ ਕਿ ਸਾਨੂੰ ਇਹਨਾਂ ਸਰਕਾਰਾਂ ਤੋਂ ਆਸ ਖਤਮ ਹੈ, ਫਿਰ ਲੜਾਈ ਕਿਉਂ ਲੜ ਰਹੇ ਹੋ? ਫਿਰ ਕਿਹਦੇ ਤੋਂ, ਕਿਹੜੀਆਂ ਮੰਗਾਂ ਲਈ ਲੜਾਈ ਲੜ ਰਹੇ ਹੋ ਜੇ ਸਰਕਾਰ ਤੋਂ ਆਸ ਖਤਮ ਹੈ?
ਸਾਡੇ ਲੋਕਾਂ ਤੇ ਭਰੋਸਾ ਹੈ। ਅਸੀਂ ਜਦੋਂ ਲੜਾਈ ਲੜਦੇ ਹਾਂ, ਲੋਕ ਆਉਂਦੇ ਆ ਕਿ ਨਹੀਂ ਮੈਦਾਨ ਦੇ ਵਿੱਚ? ਲੋਕਾਂ ਦੀ ਤਾਕਤ ਦੇ ਨਾਲ ਅਸੀਂ ਜਿੱਤਦੇ ਹਾਂ ਤੇ ਇਹਨਾਂ ਨੂੰ ਲੋਕਾਂ 'ਚ ਨੰਗਾ ਕਰਦੇ ਹਾਂ। ਦੇਖੋ, ਇੱਥੋਂ ਤੱਕ ਇਸ ਮਾਮਲੇ 'ਚ ਵੀ, ਪਿਛਲੇ ਮਾਮਲਿਆਂ 'ਚ ਵੀ, ਜਿੱਥੇ ਸਰਕਾਰਾਂ, ਹਾਕਮ, ਸਾਰੇ ਰੰਗ ਬਰੰਗੀਆਂ ਪਾਰਟੀਆਂ ਇਹਨਾਂ ਦੇ ਹੱਕ 'ਚ ਆਉਂਦੀਆਂ ਹੈ, ਕਾਰਪੋਰੇਟਾਂ ਦੇ, ਤੇ ਹੁਣ ਤਾਂ ਕੋਰਟਾਂ ਵੀ ਨੰਗੇ ਚਿੱਟੇ ਰੂਪ ਦੇ ਵਿੱਚ ਪੱਖ 'ਚ ਆਈਆਂ ਖੜ ਗਈਆਂ। ਇਸ ਮਾਮਲੇ 'ਚ ਉਹ ਕਹਿੰਦੇ ਵੀ ਸੁਪਰੀਮ ਕੋਰਟ ਦਾ, ਹਾਈ ਕੋਰਟ ਦਾ ਫੈਸਲਾ ਹੈ। ਇੱਥੇ ਸਾਡੇ ਬਠਿੰਡੇ ਦੀ ਉਦਾਹਰਨ ਹੈ, ਦੋ ਫੈਸਲੇ ਹੋਏ ਹੋਏ ਹਾਈ ਕੋਰਟ ਦੇ। ਇੱਥੇ ਉਹ ਕਹਿੰਦੇ ਹਾਈ ਕੋਰਟ ਦਾ ਫੈਸਲਾ ਹੈ। ਪਿਛਲੇ ਦਿਨੀ ਸਾਡੇ ਗੈਸ ਪਾਈਪਲਾਈਨ ਵਾਲਾ ਮਾਮਲਾ ਹੈ, ਉਸ ਤੋਂ ਬਾਅਦ ਉਹ ਹਾਈ ਕੋਰਟ ਨੇ ਫੈਸਲਾ ਕਿਸਾਨਾਂ ਦੇ ਪੱਖ 'ਚ ਦਿੱਤਾ ਹੋਇਆ।
ਵੀ 24 ਲੱਖ ਪ੍ਰਤੀ ਏਕੜ ਦਾ ਉਹਨਾਂ ਨੂੰ ਮੁਆਵਜ਼ਾ ਦੇਣਾ ਦਿਓ। ਹਾਈ ਕੋਰਟ ਨੇ ਬਹੁਤ ਡਾਇਰੈਕਸ਼ਨਾਂ ਕੀਤੀਆਂ, ਸਿੱਧਾ ਫੈਸਲਾ ਕੀਤਾ ਵੀ ਇੱਕ ਹਫ਼ਤੇ ਦੇ ਅੰਦਰ, ਕਿਉਂਕਿ ਸਾਡਾ ਕੰਮ ਰੋਕਿਆ ਹੋਇਆ ਸੀ, ਵੀ ਉਹ ਕੰਮ ਵੀ ਮੁਕੰਮਲ ਕਰੋ, ਹਫ਼ਤੇ ਦੇ ਅੰਦਰ ਅੰਦਰ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਵੀ ਪਾਓ। ਕੰਮ ਮੁਕੰਮਲ ਕਰ ਲਿਆ ਡਾਂਗ ਦੇ ਜ਼ੋਰ ਸਾਡੇ ਤੇ ਲਾਠੀ ਚਾਰਜਾਂ ਕਰਕੇ, ਤੇ ਪੈਸਾ ਹਜੇ ਤੱਕ ਨਹੀਂ ਪਾਇਆ। ਐਂ ਤਾਂ ਕੋਰਟਾਂ ਤੇ ਸਾਰਾ ਇਹ ਲੁੰਗ ਲਾਣਾ ਉਹਨਾਂ ਦੇ ਪੱਖ 'ਚ ਖੜਾ ਹੈ। ਸਾਨੂੰ ਠੀਕ ਆ, ਹਜੇ ਅਸੀਂ ਸਾਡੀ ਤਾਕਤ ਛੋਟੀ ਹੈ, ਅਸੀਂ ਲੋਕਾਂ ਨੂੰ ਦਿਖਾਉਣ ਖਾਤਰ ਲੜਦੇ ਹਾਂ ਤੇ ਲੜ ਕੇ ਸਾਡਾ ਇਤਿਹਾਸ ਪਿਆ, ਅਸੀਂ ਜਿੱਤਦੇ ਹਾਂ। ਇਸ ਕਰਕੇ ਇਹਨਾਂ ਦੇ ਖਿਲਾਫ ਹੀ ਲੜਨਾ ਹੈ ਨਾਲ।
ਇੱਕ ਮੋਰਚਾ ਤੁਸੀਂ ਬਠਿੰਡੇ ਡੀਸੀ ਦਫ਼ਤਰ ਦੇ ਅੱਗੇ ਵੀ ਲਾਇਆ ਸੀਗਾ, ਜਿਹੜੇ ਟੋਹਾਣਾ ਮਹਾਪੰਚਾਇਤ 'ਚ ਜਾ ਰਹੇ ਪੰਜ ਜਿਹੜੇ ਕਿਸਾਨ ਮਜ਼ਦੂਰ ਸਾਥੀ ਮਾਰੇ ਗਏ ਸੀ, ਉਹਨਾਂ ਨੂੰ ਹੱਕ ਦਿਵਾਉਣ ਦੇ ਲਈ, ਉਹਦਾ ਕੀ ਬਣਿਆ?
ਦੇਖੋ, ਉਹ ਅਸੀਂ ਜਿੱਦਾਂ ਹੀ 6 ਤਰੀਕ ਤੋਂ ਲੈ ਕੇ ਪਹਿਲਾਂ ਦੋ ਡੀਸੀ ਦਫ਼ਤਰਾਂ ਅੱਗੇ ਮੋਰਚਾ ਲਾਇਆ, ਬਠਿੰਡੇ ਔਰ ਬਰਨਾਲਾ, ਕਿਉਂਕਿ ਬਰਨਾਲਾ ਦਾ ਉਹ ਵਾਕਿਆ ਸੀਗਾ, ਉੱਥੇ ਡੈੱਡ ਬੋਡੀਆਂ ਸਾਡੀਆਂ ਤਿੰਨ ਬੀਬੀਆਂ ਜਿਨ੍ਹਾਂ ਦੀ ਮੌਕੇ ਤੇ ਮੌਤ ਹੋ ਗਈ ਸੀ, ਉਹਨਾਂ ਦੀਆਂ ਡੈੱਡ ਬੋਡੀਆਂ ਉੱਥੇ ਪਈਆਂ ਸੀ। ਸਾਡੀ ਮੰਗ ਸੀ ਵੀ ਪਰਿਵਾਰਾਂ ਨੂੰ 10 ਲੱਖ ਮੁਆਵਜ਼ਾ, ਨੌਕਰੀ, ਉਹਨਾਂ ਦਾ ਕਰਜ਼ਾ ਖਤਮ ਹੋਵੇ, ਇਸ ਤੋਂ ਬਿਨਾਂ ਜ਼ਖਮੀਆਂ ਨੂੰ ਮੁਆਵਜ਼ਾ ਮਿਲੇ ਤੇ ਇਲਾਜ ਉਹਨਾਂ ਦਾ ਹੋਵੇ। ਇਹ ਮੰਗਾਂ ਨੂੰ ਲੈ ਕੇ ਅਸੀਂ ਉਹ ਮੋਰਚਾ ਲਾਇਆ। ਉਸ ਤੋਂ ਬਾਅਦ ਸਾਡੇ ਮੋਗਾ ਬਠਿੰਡਾ ਮਹਾਪੰਚਾਇਤ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਪੰਜਾਬ ਦੀਆਂ ਦੀ ਰੱਖੀ ਹੋਈ ਸੀ। ਉਹ ਸਾਨੂੰ ਸੀਗਾ ਵੀ ਉਸ ਤੋਂ ਬਾਅਦ ਉਹਦੇ ਤੇ ਲਾਵਾਂਗੇ ਮੋਰਚਾ। ਉਸ ਤੋਂ ਬਾਅਦ ਛੁੱਟੀਆਂ ਆ ਗਈਆਂ, ਇੱਕ ਵਾਰੀ ਉਹ ਮੁਲਤਵੀ ਕਰਤਾ ਸੀ। ਹੁਣ ਅਸੀਂ ਆ ਪਿਛਲੀ 20 ਤਰੀਕ ਤੋਂ ਇਹ ਮੋਰਚਾ ਸ਼ੁਰੂ ਕੀਤਾ ਸੀ ਤੇ ਉਹ ਮੰਗਾਂ ਮਨਾਉਣ ਦੇ ਵਿੱਚ ਅਸੀਂ ਪ੍ਰਸ਼ਾਸਨ ਦੇ ਨਾਲ ਕਾਮਯਾਬ ਹੋਏ ਹਾਂ। 8-8 ਲੱਖ ਮੁਆਵਜ਼ਾ ਜਿਹੜਾ ਸਾਰੇ ਪੰਜੇ ਪਰਿਵਾਰਾਂ ਨੂੰ, ਜਿੰਨੇ ਸਾਡੇ ਸ਼ਹੀਦ ਹੋਏ ਆ, ਤਿੰਨੇ ਬੀਬੀਆਂ ਤੇ ਨਾਲ ਦੋ ਜਿਹੜੇ ਸਾਡੇ ਕਿਸਾਨ ਆਗੂ ਮਗਰੋਂ ਇਲਾਜ ਅਧੀਨ ਉਹ ਉਹਨਾਂ ਦੀ ਮੌਤ ਹੋਈ ਆ, ਉਹਨਾਂ ਨੂੰ ਵੀ ਮੁਆਵਜ਼ਾ ਦਵਾ ਲਿਆ ਅਸੀਂ। ਜ਼ਖਮਾਂ ਦੇ ਇਲਾਜ ਦਾ ਮੁਆਵਜ਼ੇ ਦੀ ਮੰਗ ਮਨਾ ਲਈ ਹੈ। ਤੇ ਉਹ ਖਾਸ ਕਰਕੇ ਇੱਕ ਜਿਹੜਾ ਨੌਜਵਾਨ ਸਾਥੋਂ ਗਿਆ, ਉਹਦੇ ਬੱਚੇ ਬਹੁਤ ਛੋਟੇ ਆ, ਉਹਨਾਂ ਦੇ ਬੱਚਿਆਂ ਦਾ ਪਾਲਣ ਪੋਸ਼ਣ ਜਾਂ ਪੜ੍ਹਾਈ ਦਾ ਮਾਮਲਾ ਵੀ ਪ੍ਰਸ਼ਾਸਨ ਨੇ ਜੁੰਮਾ ਉਠਾਇਆ। ਇਸੇ ਤਰ੍ਹਾਂ ਉਹਨਾਂ ਨੂੰ ਫੌਰੀ ਨੌਕਰੀ ਦੇਣ ਦਾ ਵੀ ਉਹਨਾਂ ਨੇ ਕਿਹਾ, ਜ਼ਖਮੀਆਂ ਦੇ ਇਲਾਜ ਵਾਲਾ ਉਹ ਚੱਲ ਰਿਹਾ ਨਾਲੋਂ ਨਾਲ। ਇਹ ਮੰਗਾਂ ਇੱਕ ਵਾਰੀ ਅਸੀਂ ਜਾਣੀ ਜੇ ਐਂ ਕਹਿਣਾ ਹੋਵੇ ਮਾਨ ਸਰਕਾਰ ਨੂੰ ਝੁਕਾਉਣ ਦੇ ਵਿੱਚ ਕਾਮਯਾਬ ਆ, ਕਿਉਂਕਿ ਮਾਨ ਸਰਕਾਰ ਦਾ ਬਿਆਨ ਤਾਂ ਇਹ ਆਇਆ ਸੀ ਪਿਛਲੇ ਦਿਨੀ ਵੀ ਇਹ ਕਿਹੜਾ ਤੁਸੀਂ ਮੁਆਵਜ਼ਾ ਮੰਗਦੇ ਹੋ, ਕੋਈ ਸਰਕਾਰੀ ਕੰਮ ਚੱਲੇ ਸੀ। ਅਸੀਂ ਤੁਹਾਡੇ ਮਾਧਿਅਮ ਰਾਹੀਂ ਮਾਨ ਸਾਹਿਬ ਨੂੰ ਪੁੱਛਾਂਗੇ, ਮੁੱਖ ਮੰਤਰੀ ਜੀ ਨੂੰ, ਵੀ ਫਿਰ ਇਹ ਤੁਸੀਂ ਐਂ ਦੱਸ ਦਿਓ ਜੀ, ਫਿਰ ਆਪਦੇ ਕੰਮ ਚੱਲੇ ਸੀ? ਅੱਜ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੀ ਹੈ, ਜਿਹੜਾ ਜ਼ਮੀਨਾਂ ਦੀ ਰਾਖੀ ਦਾ ਸਵਾਲ ਹੈ। ਸਾਡਾ ਖੇਤੀ ਪ੍ਰਧਾਨ ਦੇਸ਼ ਹੈ, ਇਸ ਕਰਕੇ ਖੇਤੀ ਨਹੀਂ ਬਚਦੀ ਤਾਂ ਸਾਡਾ ਦੇਸ਼ ਨਹੀਂ ਬਚਣਾ। ਇਸ ਖੇਤੀ ਨੂੰ ਬਚਾਉਣ ਖਾਤਰ ਇਹ ਲੜਾਈ 'ਚ ਹਿੱਸਾ ਪਾਉਣ ਚੱਲੇ ਸੀ ਸਾਡੇ ਯੋਧੇ ਇਹ, ਤੇ ਮਾਨ ਸਾਹਿਬ ਐਂ ਬੋਲਦੇ ਆ। ਪਰ ਇਹਦੇ ਇੰਨੇ ਬਿਆਨ ਦੇ ਬਾਵਜੂਦ ਸਾਡੀ ਲੋਕ ਤਾਕਤ ਦੀ ਉੱਥੇ ਜਿੱਤ ਹੋਈ ਹੈ। ਅਸੀਂ ਉਹ ਮੋਰਚੇ ਦੀਆਂ ਮੰਗਾਂ ਮਨਵਾਈਆਂ।
ਆਪਣੇ ਨਾਲ ਨੇ ਝੰਡਾ ਸਿੰਘ ਜੇਠੂਕੇ ਜੀ। ਅੱਜ ਤੋਂ 2 ਦਿਨ ਪਹਿਲਾਂ ਵੀ ਇਹਨਾਂ ਨੂੰ ਇਸੇ ਹੀ ਚੌਂਕ ਦੇ ਵਿੱਚ ਤੁਸੀਂ ਰੂਬਰੂ ਆਪਣੇ ਚੈਨਲ ਦੇ ਉੱਪਰ ਸੁਣਿਆ ਸੀ। ਝੰਡਾ ਸਿੰਘ ਜੀ, ਜਿਸ ਦਿਨ ਪਹਿਲਾਂ Live Sach TV ਦੀ ਟੀਮ ਇੱਥੇ ਆਈ, ਉਦੋਂ ਤੁਹਾਡੇ ਉੱਪਰ ਪਰਚੇ ਦਰਜ ਨਹੀਂ ਸੀ ਕੀਤੇ ਗਏ, ਪਰ ਤੁਸੀਂ ਖਦਸ਼ਾ ਜ਼ਾਹਰ ਕੀਤਾ ਸੀ ਕਿ ਪ੍ਰਸ਼ਾਸਨ ਸ਼ਾਇਦ ਸਾਡੇ ਉੱਪਰ ਝੂਠੇ ਸੱਚੀਆਂ ਧਾਰਾਵਾਂ ਦੇ ਪਰਚੇ ਮੜ੍ਹੇਗਾ, ਤੇ ਉਹ ਮੜ੍ਹ ਦਿੱਤੇ ਗਏ ਨੇ। ਮੈਂ ਪੁੱਛਣਾ ਇਹ ਚਾਹੁੰਦਾ ਕਿ ਪਰਚੇ ਦਰਜ ਹੋਣ ਤੋਂ ਬਾਅਦ ਹੁਣ ਤੁਹਾਡੀ ਕੋਈ ਫੜੋ ਫੜੀ ਹੋ ਰਹੀ ਹੈ ਜਾਂ ਸਰਕਾਰ ਕੋਈ ਇਹਦਾ ਹੱਲ ਕੱਢ ਰਹੀ ਹੈ?
ਦੇਖੋ, ਅਸੀਂ ਇਸ ਰੌਲੇ 'ਚ ਨਹੀਂ ਸੀ ਵੀ ਸ਼ਾਇਦ ਹੋ ਗਏ ਕਿ ਨਾ ਹੋ ਗਏ। ਅਸੀਂ ਤਾਂ ਜਿੱਦੇ ਇੱਥੇ ਆਏ ਉਦੋਂ ਕਹਤਾ ਸੀ ਵੀ ਭਾਈ 307 ਇਹਨੂੰ ਹੁਣ ਧਾਰਾ ਖੈਰ 309 ਕਹਿਤਾ ਕਿ ਕੀ ਕਹਿਤਾ, ਅਸੀਂ ਕਿਹਾ ਵੀ ਉਹ ਤਾਂ ਵੱਟ ਤੇ ਪਈ ਹੈ।
ਨਹੀਂ, ਤੁਹਾਨੂੰ ਪਹਿਲਾਂ ਹੀ ਕਿਉਂ ਪਤਾ ਹੁੰਦਾ ਵੀ ਪਰਚੇ ਦਰਜ ਹੋਣਗੇ?
ਸਾਨੂੰ ਸਰਕਾਰ ਦੀਆਂ ਨੀਤਾਂ ਦਾ ਪਤਾ ਹੈ, ਸਰਕਾਰ ਦੀਆਂ ਪਾਲਿਸੀਆਂ ਦਾ ਪਤਾ ਹੈ ਕਿ ਪ੍ਰਬੰਧ ਸਿਸਟਮ ਕਿਹਦੇ ਹੱਕ 'ਚ ਖੜਾ ਹੈ, ਉਹ ਸਾਰੀਆਂ ਦਾ ਪਤਾ ਹੈ। ਅਸੀਂ ਉੱਤੇ ਕਹਤਾ ਵੀ ਕੋਈ ਗੱਲ ਨਹੀਂ ਹੈਗੀ, ਪਰਚੇ ਪੁਰਚੇ ਜਿਹੜਾ ਕੋਈ ਪਹਿਲੀ ਵਾਰ ਜਾਂਦਾ ਉਹਨੂੰ ਮਾੜਾ ਮੋਟਾ ਲੱਗਦਾ, ਅਸੀਂ ਤਾਂ ਛੁੱਟੀ ਕੱਟਣ ਜਾਂਦੇ ਆ ਜੇ ਸਾਨੂੰ ਫੜ ਲੈਣ। ਦੂਜਾ, ਇਸ ਸਾਲ ਤੋਂ ਸਾਨੂੰ ਕੌਣ ਫੜ ਲੂਗਾ? ਅਸੀਂ ਮੋਰਚੇ 'ਚ ਬੈਠੇ ਆ। ਐਸ ਤਾਂ ਉਹ ਬਚ ਕੇ ਦੇਖਣ ਵੀ ਕਿਤੇ ਅਸੀਂ ਤਾਂ ਨਹੀਂ ਫੜੇ ਜਾਵਾਂਗੇ। ਇੱਥੇ ਕੋਈ ਸਾਨੂੰ ਖਤਰਾ ਨਹੀਂ, ਐ ਖੁੱਲ੍ਹਿਆਂ ਫਿਰਦੇ ਆ, ਖੁੱਲ੍ਹਿਆਂ ਤੁਰੇ ਫਿਰਦੇ ਆ। ਸਾਡਾ ਐ ਕਹਿਣਾ ਹੋਇਆ ਆਧਾਰ ਬਣ ਗਿਆ ਕਹਿੰਦਾ ਇਸ ਪਿੰਡ 'ਚ ਆਧਾਰ ਜਿਹਨੂੰ ਇਲਾਕਾ ਕਹਿੰਦੇ ਵੀ ਇੱਥੇ ਨਹੀਂ ਅਸੀਂ ਐ ਪੋਲੇ ਕਰ ਕਿਸੇ ਨੂੰ ਵੜਨ ਦਿੰਦੇ। ਤੇ ਰਾਤ ਨੂੰ ਸਾਡੇ ਪ੍ਰਬੰਧ ਹੁੰਦਾ, ਉਧਰ ਟਰਾਲੀਆਂ ਆਈ ਹੁੰਦੇ ਲਾਈ ਹੁੰਦੇ ਵੀ ਸੁੱਤੇ ਪਏ ਤੇ ਨਾ ਹਮਲਾ ਕਰ।
ਨਹੀਂ, ਆਮ ਬੰਦੇ ਤੇ ਜਦੋਂ ਪਰਚਾ ਪੈਂਦਾ ਤਾਂ ਉਹਨੂੰ ਹੱਥਾਂ ਪੈਰਾਂ ਦੀ ਪੈਂਦੀ ਆ, ਉਹਨੂੰ ਐ ਲੱਗਦਾ ਹਾਏ ਓਏ ਮੇਰੇ ਤੇ ਪਰਚਾ ਪੈ ਗਿਆ, ਹੁਣ ਕੀ ਬਣੂਗਾ? ਤੇ ਤੁਸੀਂ ਬੜਾ ਬੇਖੌਫ ਜਿਹਾ, ਇੰਜ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ।
ਦੇਖੋ, ਜਦੋਂ ਕਿਸੇ ਦੇ ਪਹਿਲੀ ਵਾਰ ਪਰਚਾ ਪੈਂਦਾ, ਜੇ ਸਾਡੇ ਤੇ ਸਾਨੂੰ ਵੀ ਫਿਕਰ ਹੋਇਆ। ਜਦੋਂ ਪਹਿਲੀ ਵਾਰ ਪਰਚਾ ਪੈਂਦਾ ਉਦੋਂ ਕਿਸੇ ਨੂੰ ਲੱਗਦਾ ਹੈ। ਉਸ ਤੋਂ ਬਾਅਦ ਤਾਂ ਜਿਹੜੇ ਜਥੇਬੰਦੀ ਚ ਆਏ ਸਾਰਾ ਸਮਾਂ ਲਾ ਰਹੇ ਆ, ਬਾਹਰ ਤਾਂ ਛੁੱਟੀ ਹੈ ਨਹੀਂ ਉਹਨਾਂ ਨੂੰ ਕੋਈ, ਉਹ ਤਾਂ ਛੁੱਟੀ ਕੱਟੇ ਆਉਂਦੇ ਮੌਜ ਨਾਲ।
ਪਰ ਹੁਣ ਪ੍ਰਸ਼ਾਸਨ ਦਾ ਰਵੱਈਆ ਕੀ ਆ? ਹੱਲ ਵੱਲ ਵਧ ਰਹੇ ਨੇ ਜਾਂ ਮਾਮਲੇ ਨੂੰ ਅੱਗੇ ਹੋਰ ਵਿਗਾੜਿਆ ਜਾ ਰਿਹਾ? ਕੀ ਰਵੱਈਆ?
ਰਵੱਈਆ ਦੇਖੋ, ਉਹਨਾਂ ਨੇ ਪਹਿਲੇ ਦਿਨ ਸਾਰਾ ਜ਼ੋਰ ਲਾਇਆ। ਸਰਕਾਰ ਦਾ ਸ਼ਾਇਦ ਉਹ ਵੀ ਡਾਂਗ ਸੋਟੀ ਨਾਲ ਲੋਟ ਆ ਜੂ, ਅਥਰੂ ਗੈਸ ਦੇ ਗੋਲਿਆਂ ਨਾਲ ਲੋਟ ਆ ਜਾਊਗਾ, ਵੀ ਹਾਂ ਹਰ ਹਾਲ ਗੋਲੀਆਂ ਮਾਰ ਕੇ ਕਬਜ਼ਾ ਕਰ ਲਓ। ਇਹ ਉਹਨਾਂ ਨੂੰ ਕੀਮਤ ਬਹੁਤ ਮਹਿੰਗੀ ਲੱਗਦੀ ਹੈ। ਉਹਦੇ ਦਿੱਲੀ ਦੀਆਂ ਚੋਣਾਂ ਹੈਗੀਆਂ, ਉਹਦੇ ਚੋਂ ਦੁਬਾਰੇ ਵਿਆਹ ਤੋਂ ਬਣਾਉਣਗੇ, ਕੀ ਕਰਨੀ ਹੈ ਉਹਦੀ ਵਿਆਹ ਦਾ ਵੀ ਜੋ ਜੋ ਮਰਜ਼ੀ ਬਣਾ ਲੈਣ, ਜਵਾਬ ਦੇ ਦੇਣ। ਅਸੀਂ ਕਿਹਾ ਵੀ ਜੇ ਮਾਰਨਾ ਸੀ ਲਾਈਨ ਬਣਾ ਕੇ ਖੜਾ ਦੇਣ ਸਾਰੇ ਜਾਂਦੇ ਨਾਲ ਮੂਹਰੇ ਅਸੀਂ ਖੜ ਜਾਂਦੇ ਹਾਂ। ਤੁਸੀਂ ਮਾਰਦੇ ਫਿਰ ਤੁਹਾਡੀ ਹੋਈ ਹੈ, ਤੇ ਜੇ ਤੁਸੀਂ ਬਿਨਾਂ ਮਾਰੇ ਤੋਂ ਕਹੋ ਸਾਥੋਂ ਜ਼ਮੀਨ ਲੈ ਲਓ, ਇਹ ਸੰਭਵ ਨਹੀਂ।
ਅੰਦਾਜ਼ਾ ਕਿੰਨੇ ਕੁ ਪਰਿਵਾਰਾਂ ਦੀ ਜ਼ਮੀਨ ਆ ਜਿਹੜੀ ਜਿਹਦਾ ਉਹ ਚਾਹੁੰਦੇ ਨੇ ਨਿਸ਼ਾਨਦੇਹੀ ਕਰਕੇ ਜਿਹਨੂੰ ਲੈਣਾ ਚਾਹੁੰਦੇ ਨੇ?
ਦੇਖੋ, ਇਹ ਲਗਭਗ 600 ਕਿੱਲੇ ਦੇ ਲਗਭਗ ਜ਼ਮੀਨ ਹੈ ਤੇ ਇਹ 100 ਤੋਂ ਉੱਤੇ ਪਰਿਵਾਰ ਹੈ, 125 ਵੀ ਹੋ ਸਕਦਾ ਸੀ, ਗਿਣਤੀ ਤਾਂ ਨਹੀਂ ਕਰੀ ਹੈਗੀ ਕਿਉਂਕਿ ਅਸੀਂ ਵੀ ਇੱਥੇ ਆਉਣਾ, ਕੋਈ ਹੋਰ ਕੰਮ ਆ ਜਾਂਦਾ, ਹੋਰ ਆ ਜਾਂਦਾ। ਮੈਂ ਤੜਕੇ ਦਾ ਗਿਆ ਹੁਣ ਆਇਆ ਇੱਥੇ ਬਣਿਆ, ਇਸ ਕਰਕੇ ਉਹ ਤਾਂ ਜਾਣਕਾਰੀ ਪੂਰੀ ਲੈ।
ਅੰਦਾਜ਼ਾ ਕਿੰਨੇ ਕੁ ਟਾਈਮ ਤੋਂ ਇਹ ਪਰਿਵਾਰ ਨੇ ਜਿਹੜੇ ਇਸ ਜ਼ਮੀਨ ਨੂੰ ਵਾਹ ਰਹੇ ਨੇ ਆਬਾਦ ਕਰਕੇ?
ਇਹ ਜ਼ਮੀਨ 1905 ਤੋਂ ਲੈ ਕੇ ਜਿਹੜੀ ਕਾਗਜ਼ਾਂ 'ਚ ਬੋਲਦੀ ਆ, ਉਦੋਂ ਤੋਂ ਇਹਨਾਂ ਨੇ ਗਰਦੌਰੀਆਂ। ਉਦੋਂ ਪਹਿਲਾਂ ਦਾ ਕੋਈ ਰਿਕਾਰਡ ਸੀਗਾ ਕਿ ਨਾ ਸੀਗਾ, ਕੋਈ ਪਿਆ ਸਾਨੂੰ ਨਹੀਂ ਪਤਾ।
ਮਤਲਬ ਇਹ ਕਹਿ ਸਕਦੇ ਆ ਕਿ ਸੈਂਕੜੇ ਸਾਲਾਂ ਤੋਂ ਇਹ ਵਾਹ ਰਹੇ ਨੇ।
ਸਦੀ ਤੋਂ ਉੱਤੇ ਹੋ ਗਿਆ, ਜੇ ਇਹਨੂੰ ਕਹਿਣਾ ਰਿਕਾਰਡ ਮੁਤਾਬਕ ਵੀ ਸਦੀ ਤੋਂ ਉੱਤੇ ਹੋ ਗਿਆ। ਇਸ ਕਰਕੇ ਉਦੋਂ ਦੇ ਤੁਰੇ ਆਉਂਦੇ ਇਹ ਮਾਲਕ। ਉਦੋਂ ਕਹਾਂ ਜੇ ਪੰਜਾਬ ਸਰਕਾਰ ਨੇ ਫੈਸਲਾ ਵੀ ਕਰਤਾ 2005 ਦੇ ਵਿੱਚ ਕਿ ਇਹ ਕਿਸੇ ਮੁਜ਼ਾਰੇ ਦੀ ਨਹੀਂ, ਕਿਸੇ ਹੋਰ ਦੀ ਨਹੀਂ ਹੈਗੀ, ਨਾ ਕਿਸੇ ਜ਼ਗੀਰਦਾਰ ਦੀ ਹੈ। ਜਿਹੜੇ ਮੁਜ਼ਾਰਿਆਂ ਨੇ ਕੋਈ ਹਿੱਸਾ ਠੇਕਾ ਕਿਸੇ ਨੂੰ ਨਹੀਂ ਦਿੱਤਾ, ਉਹ ਜ਼ਮੀਨ ਦੇ ਮਾਲਕ ਹੀ ਹੈ। ਉਹ ਜ਼ਮੀਨ ਦੇ ਮਾਲਕ ਬਣਾਉਣਾ ਇਹਨਾਂ ਨੂੰ ਕਰ ਲੈਣ ਮਰੱਬੇ ਬੰਦੇ। ਅਸੀਂ ਤਾਂ ਆਪ ਚਾਹੁੰਦੇ ਵੀ ਆ ਸੜਕਾਂ ਸੁੜਕਾਂ ਸਿੱਧੀਆਂ ਹੋ ਜਾਣਗੀਆਂ।
ਮਿੱਤਰ ਪਿਆਰਿਓ, ਤੁਸੀਂ ਸੁਣਿਆ, ਕਿਸਾਨ ਜਥੇਬੰਦੀ ਕਹਿ ਰਹੀ ਹੈ ਕਿ ਅਸੀਂ ਡਟੇ ਆ ਔਰ ਇਹ ਜਿਹੜੀ ਜ਼ਮੀਨ ਆ, ਇਹ ਕਿਸਾਨਾਂ ਨੇ ਆਪਣੇ ਲਹੂ, ਪਾਣੀ, ਖੂਨ ਦੇ ਤੁਪਕਿਆਂ ਦੇ ਨਾਲ ਆਬਾਦ ਕੀਤੀ ਹੈ ਔਰ ਕਿਸਾਨ ਜਥੇਬੰਦੀ ਕਹਿੰਦੀ ਹੈ ਕਿ ਅਸੀਂ ਉਦੋਂ ਤੱਕ ਇੱਥੇ ਡਟੇ ਰਵਾਂਗੇ ਜਦੋਂ ਤੱਕ ਕਿਸਾਨਾਂ ਦਾ ਹੱਕ ਖੋਹਣ ਵਾਲੀ ਜਿਹੜੀ ਮੁਹਿੰਮ ਆ, ਉਹ ਪਿੱਛੇ ਨਹੀਂ ਮੁੜਦੀ। ਤੁਹਾਨੂੰ ਕੀ ਜਾਪਦਾ, ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।